ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਦੇਖੋ, ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ ਜੋ ਇੰਨਾ ਵੱਡਾ ਮਾਣ ਮੈਨੂੰ ਮਿਲਿਆ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦਰ ਤੇ, ਬੰਗਲਾ ਸਾਹਿਬ ਤੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ। ਗੁਰੂ ਸਾਹਿਬ, ਆਪ ਨੇ ਜਿਹੜੀ ਇਹ ਸੇਵਾ ਝੋਲੀ ਪਾਈ ਹੈ, ਇਹਨੂੰ ਕਰਨ ਦੀ ਸ਼ਮਤਾ ਔਰ ਤਾਕਤ ਵੀ ਆਪ ਹੀ ਦਿਓ। ਅੱਜ ਦਿੱਲੀ ਦੀ ਪਹਿਲੀ ਕੈਬਨਿਟ ਨੇ ਦੋ ਇਤਿਹਾਸਿਕ ਫੈਸਲੇ ਕੀਤੇ। ਪਹਿਲਾ, ਦਿੱਲੀ ਦੇ ਅੰਦਰ ਮੁਫਤ ਇਲਾਜ ਹੋ ਸਕੇ, ਇਹਦੇ ਵਾਸਤੇ 10 ਲੱਖ ਤੱਕ ਦੇ ਇਲਾਜ ਦਾ ਜੋ ਸਾਡਾ ਇਲੈਕਸ਼ਨ ਮੈਨੀਫੈਸਟੋ ਦਾ ਵਾਅਦਾ ਸੀ, ਉਸ ਨੂੰ ਪੂਰਾ ਕੀਤਾ ਹੈ। ਔਰ ਆਯੁਸ਼ਮਾਨ ਭਾਰਤ ਜਿਹੜਾ ਹੈ, ਉਹ ਟੌਪ ਅਪ ਨਾਲ 5 ਲੱਖ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਔਰ 5 ਲੱਖ ਦਿੱਲੀ ਸਰਕਾਰ ਆਪਣਾ ਦੇਗੀ। 10 ਲੱਖ ਤੱਕ ਦਾ ਮੁਫਤ ਇਲਾਜ ਹੋਏਗਾ ਦਿੱਲੀ ਅੰਦਰ। ਨਾਲ ਹੀ ਇੱਕ ਕੈਗ ਰਿਪੋਰਟ ਜਿਹੜੀ ਦਬਾ ਰੱਖੀ ਸੀ ਹੁਣ ਤੱਕ, ਕਿਉਂ ਦਬਾ ਰੱਖੀ ਸੀ 2022 ਤੋਂ? ਕੇਜਰੀਵਾਲ ਜੀ ਅਗਰ ਇਮਾਨਦਾਰ ਸੀ ਤਾਂ ਸਾਹਮਣੇ ਕਿਉਂ ਨਹੀਂ ਲਿਆ ਰਹੇ ਸੀ? ਕਿਉਂਕਿ ਉਹਦੇ ਅੰਦਰ ਬਹੁਤ ਸਾਰੇ ਘੁਟਾਲੇ ਸਮਝ ਆਏ ਨੇ। ਅੱਜ ਜਦੋਂ ਇਹ ਦੇਖੀ ਤੇ ਉਹਦੇ 'ਚ ਇਹ ਗੱਲ ਸਮਝ ਆ ਰਹੀ ਆ ਕਿ ਜੋ ਪਰਫਾਰਮੈਂਸ ਬੇਸਡ ਕੈਗ ਰਿਪੋਰਟ ਆ, ਉਹ ਇੱਕ ਸ਼ਰਾਬ ਸਪਲਾਈ ਨੂੰ ਲੈ ਕੇ ਵੀ ਚੈਲੰਜ ਆ ਉਹਦੇ ਅੰਦਰ, ਔਰ ਇਸ ਕਰਕੇ ਸ਼ਾਇਦ ਉਹ ਦਬਾ ਕੇ ਬੈਠੇ ਸੀਗੇ। ਹੁਣ ਇਹ ਜਦੋਂ ਪਟਲ ਤੇ ਆਊਗੀ, ਸਭ ਦੇ ਸਾਹਮਣੇ ਇਹਦਾ ਨੰਗਾ ਸੱਚ ਆਏਗਾ। ਅਰਵਿੰਦ ਕੇਜਰੀਵਾਲ ਜੀ ਨੇ ਜੋ ਲੁੱਟ ਖਸੁੱਟ ਕੀਤੀ ਆ, ਉਹ 14 ਕੈਗ ਰਿਪੋਰਟ ਦੀਆਂ ਰਿਪੋਰਟਾਂ 'ਚੋਂ ਵੀ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਨਿਕਲਣਗੀਆਂ।
ਜਮਨਾ ਦਾ ਮੁੱਦਾ ਵੀ ਚੱਕਿਆ ਜਾ ਰਿਹਾ ਜੀ।
ਜਮਨਾ ਜੀ ਸਾਫ਼ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਗਏ ਵੀ ਸੀ ਅੱਜ, ਉੱਥੇ ਜਾ ਕੇ ਵੀ ਪੂਜਾ ਅਰਚਨਾ ਕੀਤੀ ਸੀ ਔਰ ਇੱਕ ਬਹੁਤ ਵੱਡਾ ਚੈਲੰਜ ਆ ਜਿਸ ਤਰੀਕੇ ਜਮਨਾ ਨੂੰ ਗੰਦਾ ਕਰ ਦਿੱਤਾ ਗਿਆ, ਲੇਕਿਨ ਸਾਨੂੰ ਵਿਸ਼ਵਾਸ ਆ ਕਿ ਅਸੀਂ ਇਹਦੇ ਅੰਦਰ ਵੀ ਕਾਮਯਾਬ ਹੋਵਾਂਗੇ।
ਜੀ।